సేవి ਆਹ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵਾ ਸਿਫਤ ਖਸਮ ਦੀ ਨੂਰੇ ਅਰ ਸੋਹ ਕੋਰ ਸੋਹ ਛਟਿਆ ਤੋ ਦੁੱਠੇ ਸੱਚੇ ਪਾਤ ਸਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤ ਸਾਹ ਸਿਰ ਸਾਹ ਦੈ ਸਾਹ ਜਿਸ ਪਾਸ ਬਹਿਠਿਆ ਸੋਹੀ ਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਐਸਾ ਹੋ ਜਿਸੁ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਸੋਰਠ ਇਹ ਜਾਗ ਮੀਤਨ ਦੇਖਿਓ ਕੋਈ ਸਗਲ ਜਗਤ ਆਪਮਾ ਸੁਖ ਲਾਗੇਉ ਦੁਖ ਮੈਂ ਸੰਗ ਨ ਹੋਈ ਇਹ ਜਾਗੇ ਮੀਤ ਨ ਦੇਖਿਓ ਕੋਈ ਸਗਲ ਜਗਤ ਆਪਣਾ ਸੁਖ ਲਾਗੇ ਹੋ ਦੁੱਖ ਮ ਸੰਗ ਨ ਹੋਈ ਰਹਾ ර මීත පූතසන්න බන්දී සගරේ තනසියෝලක්ගේ ජබහි නිරතන්න දෙක ਕੇ ਉਹ ਨਰਕੋਂ ਸੰਗੋ ਸਾਡੇ ਸਭ ਭਾਗੇ ਕਹੋ ਕਹ ਆ ਮਨ ਬਉਰੇ ਕੋ ਇਨ ਸਿਓ ਨੇ ਹੋ ਲਗਾਯੋ ਬਿਨਨਾਥ ਸਗਲ ਪ ਪੰਗਨ ਦਸਤਾ ਕੋ ਬਿਸਰਾਇਓ ਸਵਨ ਪੂਸ਼ ਜਿਓ ਪਾਇਓ ਨਸੁੱਦੋ কিন বহ যতন মানক লজ বেদ কী রাখ হাম তুহার ਲਿੰਨਾ ਸੁਆਨ ਪੂਸ਼ ਜਿਉ ਪਾਇਓ ਨਸੁੱਦ ਬਹੁਤ ਜਤਨ ਮੈਂ ਕੀਨਾ ਨੰਕ ਲਾਜ ਬਿਰਦ ਕੀ ਰੱਖੋ ਨਾਮ ਤੁਹਾਡਾ ਲੀਨ ਹੋ ਵਾਹਿਗੁਰੂ ਜੀ ਕਾ ਖਾਲਸਾ वाहे गुरु जी की फतेह सोरठ महला नावाग मीत तो न ना देखे ओ कोई सगल जगत अपना सुख लागे दुख मैं संघ न होई O